ਅੱਜ ਜਿਹੜਾ ਅਸੀਂ ਛੇ ਜੂਨ ਨੂੰ ਜਿੱਦਾਂ ਘੱਲੂਘਾਰੇ ਦੇ ਦਿਵਸ ਤੇ ਜਿਹੜਾ ਜਿੱਦਾਂ ਜੀ ਅੱਤਵਾਦ ਦੌਰਾਨ ਜਿੰਨੇ ਵੀ ਨਿਰਦੋਸ਼ ਲੋਕ ਮਾਰੇ ਗਏ, ਪੁਲਿਸ ਅਫਸਰ ਮਾਰੇ ਗਏ, ਉਹਨਾਂ ਸ਼ਹੀਦਾਂ ਨੂੰ ਜਿਹੜਾ ਅਸੀਂ ਸਾਡੇ ਰਾਜ੍ਯ ਪ੍ਰਮੁੱਖ ਪ੍ਰਧਾਨ ਯੋਗਰਾਜ ਸ਼ਰਮਾ ਜੀ ਤੇ ਸੀਨੀਅਰ ਮੀਤ ਪ੍ਰਧਾਨ ਰਜਿੰਦਰ ਬਿੱਲਾ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਅਸੀਂ ਪ੍ਰੋਗਰਾਮ ਸਾਰੇ ਪੰਜਾਬ ਦੇ ਵਿੱਚ ਜਿਹੜਾ ਇਹ ਕਰਦੇ ਹਾਂ। ਸਾਡਾ ਪ੍ਰੋਗਰਾਮ ਸੀਗਾ ਜੀ ਜਿਹੜਾ ਅੱਜ ਅ, ਸਾਡਾ ਪੰਜਾਬ ਦਾ ਮੇਨ ਕਾਰਿਆਲਿਆ ਹੈ ਪਠਾਨਕੋਟ, ਉੱਥੇ ਸਾਨੂੰ ਪ੍ਰਸ਼ਾਸਨ ਨੇ ਜਾਣ ਨਹੀਂ ਦਿੱਤਾ। ਸਾਨੂੰ ਰਾਤ ਦਾ ਹੀ ਇੱਥੇ ਪੁਲਿਸ ਨੇ ਜਿਹੜਾ ਮਤਲਬ ਅ, ਨਜ਼ਰਬੰਦ ਕਰਿਆ ਹੋਇਆ। ਤੇ ਅੱਜ ਫਿਰ ਥੋੜ੍ਹਾ ਜਿਹਾ ਅਸੀਂ ਮ- ਮਤਲਬ ਉਹਨਾਂ ਤੋਂ ਪਰਮਿਸ਼ਨ ਲੈ ਕੇ ਵੀ ਅਸੀਂ ਜਿਹੜਾ ਪ੍ਰੋਗਰਾਮ ਹੈ, ਦੇਖੋ ਸਾਡੀ ਆਜ਼ਾਦੀ ਖੋਹੀ ਜਾ ਰਹੀ ਹੈ। ਅਸੀਂ ਮੰਦਿਰ ਦੇ ਅੰਦਰ ਕੋਈ ਰੌਲਾ ਰੱਪਾ ਨਹੀਂ, ਅਸੀਂ ਜਿਹੜੀ ਸ਼ਰਧਾਂਜਲੀ ਦੇਣੀ ਹੈ ਉਹ ਨਿਰਦੋਸ਼ ਲੋਕਾਂ ਨੂੰ, ਜਿਹੜੇ ਪੁਲਿਸ ਅਫਸਰ ਹੈ ਜਾਂ ਆਰਮੀ ਅਫਸਰ ਹੈ ਜਾਂ ਅ, ਸ਼ਿਵ ਸੈਨਾ ਦੇ ਜਿਹੜੇ ਸ਼ਹੀਦ ਹੈ, ਉਹਨਾਂ ਨੂੰ ਦੇਣੀ ਹੈ। ਪਰ ਦੇਖੋ ਅ, ਮਤਲਬ ਅੱਤਵਾਦੀਆਂ ਨੂੰ ਸ਼ਰਧਾਂਜਲੀਆਂ ਦਿੱਤੀਆਂ ਜਾ ਰਹੀਆਂ। ਘੱਲੂਘਾਰੇ ਦੇ ਦਿਨ ਤੁਸੀਂ ਦੇਖਿਆ ਕਿਹੋ ਜਿਹੇ ਕਿਹੋ ਜਿਹੇ ਆ ਪੋਸਟਰ ਲਾਏ ਜਾਂਦੇ ਆ। ਮਤਲਬ ਕੁਝ ਲੋਕ ਰਹਿ ਰਹਿ ਕੇ ਜਿਹੜਾ ਪੰਜਾਬ ਦਾ ਭਾਈਚਾਰਾ ਖਰਾਬ ਕਰ ਰਹੇ ਹੈ। ਤੇ ਅੱਜ ਅਸੀਂ ਜਿਹੜਾ ਸ਼ਿਵ ਸੈਨਾ ਕਾਰਿਆਲਿਆ ਸਦਾਵਰਤ ਰੂਪਨਗਰ ਵਿਖੇ ਅੱਜ ਮੈਂ ਅਸ਼ਵਨੀ ਸ਼ਰਮਾ ਤੇ ਮੇਰੇ ਨਾਲ ਸਾਰੀ ਜਿਹੜੀ ਮੇਰੀ ਟੀਮ ਹੈ, ਅ, ਅ, ਸਾਡੇ ਜਿਹੜੇ ਦਿਹਾਤੀ ਪ੍ਰਮੁੱਖ ਹੈ ਨੀਟਾ ਜੀ, ਐਸਸੀ ਸੈੱਲ ਦੇ ਪ੍ਰਧਾਨ ਸਾਡੇ ਭੱਟੀ ਸਾਹਿਬ ਗਣੇਸ਼ ਭੱਟੀ ਜੀ, ਯੂਥ ਪ੍ਰਧਾਨ ਅ, ਅ, ਗੁੱਲੂ ਭੱਟੀ ਜੀ ਤੇ ਹੋਰ ਸਾਡੇ ਮੇਰੇ ਯੂਥ ਦੇ ਪ੍ਰਧਾਨ ਹੈ ਜਿਹੜੇ ਨਸੀਬ ਹੈ ਜੀ, ਸਾਡੇ ਜਿਹੜੇ ਇੱਥੇ ਐਸਸੀ ਸੈੱਲ ਦੇ ਪ੍ਰਧਾਨ ਹੈ, ਤੇ ਇਹਨਾਂ ਦੀ ਟੀਮ ਮਹਿਲਾ ਵਿੰਗ ਤੋਂ ਅ, ਜਿਹੜੀ ਹੈ ਸਾਡੇ ਪੁਸ਼ਪਾ ਸ਼ਰਮਾ ਜੀ, ਉਹਨਾਂ ਦੇ ਨਾਲ ਬਲਵਿੰਦਰ ਕੌਰ ਜੀ ਅ, ਤੇ ਹੋਰ ਜਿੰਨੇ ਵੀ ਸਾਡੇ ਇੱਥੇ ਸੀਨੀਅਰ ਸ਼ਿਵ ਸੈਨਿਕ ਹੈ, ਉਹ ਜਿਹੜਾ ਅਸੀਂ ਅੱਜ ਇਹਨਾਂ ਨੂੰ ਜਿਹੜਾ ਸ਼ਰਧਾਂਜਲੀ ਜਿਹੜੀ ਹੈ ਦਿੱਤੀ ਹੈ ਜੀ। ਮੈਂ ਸਮਝਦਾ ਹਾਂ ਵੀ ਪੰਜਾਬ ਦੇ ਲੋਕ ਕਿੰਨੇ ਕੁ ਸਮਝਦਾਰ ਹੈ। ਪਹਿਲਾਂ ਸਿਮਰਨਜੀਤ ਸਿੰਘ ਮਾਨ ਨੂੰ ਦੇਖੋ, ਉਹਦਾ ਕੀ ਜਿਹੜਾ ਦੇਸ਼ ਦਾ ਉਹਨੂੰ ਕੀ ਦੇਣ ਹੈ। ਉਹ ਇੱਕ ਆਈਪੀਐਸ ਅਫਸਰ ਹੁੰਦੇ ਹੋਏ ਵੀ ਉਹ ਜਿਹੜਾ ਆਪਣੇ ਦੇਸ਼ ਨੂੰ ਸਾਂਭ ਨਹੀਂ ਸਕਿਆ। ਉਹਨੇ ਇੱਕ ਬਸ ਕੱਟੜਵਾਦਤਾ ਕਰਕੇ ਲੋਕਾਂ ਦੇ ਬੱਚਿਆਂ ਨੂੰ ਗਲਤ ਰਸਤੇ ਪਾਇਆ। ਜਿਹੜੇ ਅੱਤਵਾਦ ਦੇ ਦੌਰਾਨ ਇੱਥੋਂ ਭੱਜੇ, ਉਹਨਾਂ ਨੂੰ ਕਾਗਜ਼ ਬਣਾ ਕੇ ਦਿੱਤੇ। ਤੇ ਹੁਣ ਤੁਸੀਂ ਅੰਮ੍ਰਿਤਪਾਲ ਦੀ ਲਾ ਲਓ, ਅੰਮ੍ਰਿਤਪਾਲ ਜਿਹੜਾ ਮ, ਦੇਖੋ ਗੁਰੂ ਗ੍ਰੰਥ ਸਾਹਿਬ ਨੂੰ ਮੂਹਰੇ ਕਰਕੇ ਜਾ ਕੇ ਮਤਲਬ ਪੁਲਿਸ ਦਾ ਘਿਰਾਓ ਕਰਿਆ, ਐਸਐਸਪੀ ਤੱਕ ਵੀ ਮਤਲਬ ਉਹਨੇ ਚੈਲੰਜ ਕਰਿਆ। ਤੇ ਲੋਕ ਬਿਹਤਰ ਮੈਂ ਸਮਝਦਾ ਵੀ ਲੋਕ ਕਿੰਨੇ ਕੁ ਸਿਆਣੇ ਆ ਜਿਹਨੇ ਜੇਲ੍ਹ 'ਚ ਬੈਠੇ ਨੂੰ ਇੰਨੇ ਵੋਟਾਂ ਤੋਂ ਜਿਤਾ ਦਿੱਤਾ। ਉਹ ਤਾਂ ਮੈਂ ਸੋਚ ਰਿਹਾ, ਸਮਝਦਾ ਵੀ ਪੰਜਾਬ ਦਾ ਮਾਹੌਲ ਸਾਡੇ ਸਿਰ ਤੇ ਜਿੱਦਾਂ ਦਾ ਖੜਾ ਹੈ, ਠੀਕ ਹੈ ਨਾ, ਐਸੇ ਲੋਕ ਜਿਹੜੇ ਸ਼ਰਾਰਤੀ ਆ ਪੰਜਾਬ ਦਾ ਮਾਹੌਲ ਖਰਾਬ ਕਰਕੇ ਆਪਸੀ ਭਾਈਚਾਰਾ ਜਿਹੜਾ ਖਰਾਬ ਕਰਦੇ ਆ।